ਜਿਸ ਨੂੰ ਉਹ ਪਰਮਾਤਮਾ ਮਾਣ ਬਖਸ਼ ਦਿੰਦਾ, ਉਹਦਾ ਕੋਈ ਕੁਝ ਵਿਗਾੜ ਹੀ ਨਹੀਂ ਸਕਦਾ ਜੀ। ਇੱਕ ਰਾਜਾ ਆਪਣੇ ਸੇਵਕਾਂ ਦੇ ਨਾਲ ਜੰਗਲ ਦੇ ਵਿੱਚ ਸ਼ਿਕਾਰ ਕਰਨ ਲਈ ਜਾ ਰਿਹਾ ਜੀ। ਜਦੋਂ ਵਾਪਸ ਆਉਂਦੇ ਆ ਤਾਂ ਦੇਖਦੇ ਆ ਕਿ ਵੀ ਇੱਕ ਉਦਾਸ ਅੱਖਾਂ ਦੇ ਨਾਲ ਇੱਕ ਇਨਸਾਨ ਬੈਠਾ ਹੁੰਦਾ ਗਾ ਅਤੇ ਉਹਨਾਂ ਨੂੰ ਉਹ ਪਾਗਲ ਜਿਹਾ ਜਾਪਿਆ। ਰਾਜੇ ਨੇ ਪੁੱਛਿਆ ਵੀ ਤੂੰ ਇਹ ਕੌਣ ਆ ਅਤੇ ਕੀ ਕਰ ਰਿਹਾ? ਉਹ ਕਹਿੰਦਾ ਵੀ ਮੈਂ ਸੋਚ ਰਿਹਾ ਵੀ ਮੈਂ ਜਿਹੜਾ ਜੰਗਲ ਆ ਇਹ ਸਾਰੀ ਦਰੱਖਤ ਕੱਟ ਕੇ ਇੱਥੇ ਮਹਿਲ ਬਣਾਵਾਂ ਅਤੇ ਮੈਂ ਇੱਥੇ ਰਾਜ ਕਰਾਂ। ਅਤੇ ਰਾਜੇ ਨੂੰ ਇਸ ਗੱਲ ਬਰਦਾਸ਼ਤ ਨਾ ਹੋਈ ਜੀ ਵੀ ਮੈਂ ਰਾਜਾ ਗਾ, ਮੇਰੇ ਹੁੰਦੇ ਕੋਈ ਹੋਰ ਰਾਜ ਕਰੇ। ਰਾਜੇ ਨੂੰ ਉਹਨੂੰ ਨਾਲ ਲੈ ਕੇ ਤੁਰ ਪਿਆ। ਰਾਜੇ ਨੇ ਉਹਨੂੰ ਆਪਣਾ ਘੋੜਾ ਦੇ ਤਾ ਅਤੇ ਉਹਨੇ ਜਿੱਧਰ ਨੂੰ ਜਾਣਾ ਸੀ, ਉਹਨੇ ਉਲਟ ਦਿਸ਼ਾ ਵੱਲ ਘੋੜਾ ਚਲਾ ਤਾ ਜੀ। ਅਤੇ ਰਾਜਾ ਉਹਦਾ ਪਿੱਛਾ ਕਰਨ ਲੱਗਿਆ। ਗਾਹਾਂ ਜਾ ਕੇ ਕੋਈ ਨਹਿਰ 'ਤੇ ਜਾ ਕੇ ਬਹੁਤ ਲੋਕ ਖੜ੍ਹੇ ਸੀ, ਉਹਨਾਂ ਰਾਜੇ ਦੇ ਨਾਂ ਦੇ ਜੈਕਾਰੇ ਛੱਡਣ ਲੱਗ ਗਏ। ਰਾਜਾ ਕਹਿੰਦਾ ਵੀ ਕੀ ਗੱਲ ਹੋ ਗਈ, ਤੁਸੀਂ ਵੀ ਜੇ ਤੁਸੀਂ ਦੂਸਰੇ ਰਸਤੇ ਆਉਂਦੇ ਤਾਂ ਫੌਜ ਲੱਗੀ ਹੋਈ ਸੀ, ਤੁਹਾਨੂੰ ਮਾਰਿਆ ਜਾਣਾ ਸੀ। ਅੱਜ ਤੁਹਾਡੀ ਬਚਤ ਹੋ ਗਈ, ਤੁਹਾਡੀ ਮੌਤ ਤੋਂ ਤੁਸੀਂ ਬਚ ਗਏ। ਰਾਜਾ ਉਹਨੂੰ ਮਹਿਲ ਦੇ ਵਿੱਚ ਲਿਆਇਆ ਅਤੇ ਲਿਆ ਕੇ ਉਹਨੇ ਰਾਜਾ ਕਹਿੰਦਾ ਵੀ ਮੈਂ ਆਪਣੇ ਬਰੋਬਰ ਇਹਦੀ ਕੁਰਸੀ ਲਾ ਦਿਉ, ਇਹਨੇ ਅੱਜ ਮੈਨੂੰ ਮੌਤ ਦੇ ਮੂੰਹ 'ਚੋਂ ਬਚਾਇਆ ਗਾ, ਹੁਣ ਮੇਰੇ ਨਾਲ ਇਹ ਰਾਜ ਭਾਗ ਦਾ ਭਾਗੀਦਾਰ ਹੋ ਗਿਆ ਜੀ। ਜਿਹੜੇ ਉੱਥੇ ਰਾਜੇ ਦੇ ਸੇਵਕ ਰਹਿੰਦੇ ਸੀ, ਉਹ ਇਸ ਗੱਲ ਤੋਂ ਬਹੁਤ ਜ਼ਿਆਦਾ ਨਾਰਾਜ਼ ਹੋ ਗਏ। ਉਹ ਵਿਰੋਧ ਹੋ ਗਏ, ਈਰਖਾ ਕਰਨ ਲੱਗ ਗਏ। ਉਹਨਾਂ ਨੇ ਉਹਨੂੰ ਸਵੇਰ ਨੂੰ ਸਿਖਾ ਤਾ, ਕਹਿੰਦੇ ਵੀ ਤੂੰ ਐਂ ਕਰੀਂ, ਜਦੋਂ ਰਾਜਾ ਅੰਦਰ ਆ ਗਿਆ, ਉੱਥੇ ਗੱਦੀ 'ਤੇ ਬੈਠਣ ਲੱਗੂ, ਤੂੰ ਰਾਜੇ ਦੇ ਜ਼ੋਰ ਦੀ ਥੱਪੜ ਮਾਰੀਂ। ਅਤੇ ਉਹਨੇ ਕੀ ਕੀਤਾ, ਉਹਨਾਂ ਦੀ ਵਿਰੋਧੀਆਂ ਦਾ ਸਿਖਾਇਆ ਹੋਇਆ ਸੀ ਜੀ, ਪਰ ਉਹਨੇ ਥੱਪੜ ਤਾਂ ਨਹੀਂ ਮਾਰਿਆ, ਖੈਰ ਰਾਜੇ ਦੇ ਧੱਕਾ ਮਾਰਿਆ। ਜਦੋਂ ਧੱਕਾ ਵੱਜਿਆ, ਰਾਜੇ ਦੇ ਜਿਹੜਾ ਮੁਕਟ ਪਹਿਨਿਆ ਹੋਇਆ ਸੀ ਉਹ ਦੂਰ ਜਾ ਕੇ ਡਿੱਗ ਪਿਆ ਅਤੇ ਉਹਦੇ ਵਿੱਚੋਂ ਡਿੱਗਦੇ ਸਾਰ ਇੱਕ ਬਿੱਸੂ ਨਿਕਲ ਆਇਆ। ਰਾਜਾ ਖੁਸ਼ ਹੋ ਗਿਆ ਵੀ ਇਹਨੇ ਤਾਂ ਮੇਰੀ ਜਾਨ ਬਚਾਤੀ, ਜੇ ਇਹ ਮੈਨੂੰ ਧੱਕਾ ਨਾ ਵੱਜਦਾ ਤਾਂ ਮੇਰਾ ਬਿੱਸੂ ਲੜ ਕੇ ਮੇਰੀ ਮੌਤ ਹੋ ਜਾਣੀ ਸੀਗੀ। ਫਿਰ ਉਹਨਾਂ ਨੇ ਫੇਰ ਚਾਲ ਚੱਲਤੀ। ਉਹ ਕਹਿੰਦੇ ਵੀ ਜਦੋਂ ਰਾਜਾ ਬੈਠਣ ਲੱਗੂ ਨਾ, ਤੂੰ ਉਹਨੂੰ ਕੁਰਸੀ 'ਤੇ ਨਾ ਬੈਠਣ ਦੇਈਂ, ਉਹਦੀ ਕੁਰਸੀ ਖਿੱਚ ਲਈਂ। ਅਤੇ ਉਹਨੇ ਕੀ ਕੀਤਾ, ਜਦੋਂ ਰਾਜਾ ਬੈਠਣ ਲੱਗਿਆ ਤਾਂ ਉਹਨੇ ਕੁਰਸੀ ਖਿੱਚੀ ਅਤੇ ਕੁਰਸੀ ਦੀ ਕੁਦਰਤੀ ਇੱਕ ਟੰਗ ਟੁੱਟੀ ਹੋਈ ਸੀ ਜੀ, ਲੱਤ, ਅਤੇ ਰਾਜਾ ਸੰਭਲ ਗਿਆ। ਰਾਜੇ ਨੇ ਉਹਨੂੰ ਆਪਣਾ ਪੱਕਾ ਜਰਨੈਲ ਬਣਾ ਲਿਆ ਵੀ ਹੁਣ ਤੈਂ ਕਿਤੇ ਨਹੀਂ ਜਾਣਾ ਹੈਗਾ, ਹੁਣ ਮੇਰੇ ਦੁੱਖ ਸੁੱਖ ਦਾ ਭਾਗੀਦਾਰ ਤੂੰ ਅਤੇ ਰਾਜ ਮੇਰੇ ਨਾਲ ਕਰੇਂਗਾ।
ਅਤੇ ਪਰ ਜਿਹੜੇ ਦੁਸ਼ਮਣ ਸੀਗੇ, ਉਹਨਾਂ ਤੋਂ ਇਹ ਗੱਲ ਬਰਦਾਸ਼ਤ ਨਾ ਹੋਈ। ਉਹਨਾਂ ਨੇ ਜਾ ਕੇ ਨਾਲ ਦੇ ਦੇਸ਼ ਵਾਲੇ ਰਾਜੇ ਨੂੰ ਵਿਰੋਧਤਾ ਕਰਤੀ ਵੀ ਜਿਹੜਾ ਰਾਜਾ ਗਾ, ਹੁਣ ਇਹ ਆਪ ਤਾਂ ਕੋਈ ਕੰਮ ਨਹੀਂ ਕਰਦਾ, ਇਹਨੇ ਇੱਕ ਜਰਨੈਲ ਬਣਾ ਲਿਆ, ਉਹਨੂੰ ਕੋਈ ਅਣਜਾਣ ਬੰਦਾ ਗਾ ਵੀ ਉਹ ਤੁਹਾਡੇ ਨਾਲ ਜੇ ਲੜਾਈ ਦਾ ਤੁਸੀਂ ਨਗਾਰਾ ਵਜਾ ਦੇਵੋ, ਤੁਹਾਡੇ ਨਾਲ ਲੜਨ ਆ ਗਿਆ, ਤੁਸੀਂ ਪੱਕੀ ਤੁਹਾਡੀ ਜਿੱਤ ਆ। ਅਤੇ ਉਹ ਦੁਸ਼ਮਣ ਫੌਜਾਂ ਨੇ ਜੀ ਨਗਾਰਾ ਵਜਾਉਣ ਦੀ ਤਿਆਰੀ ਕਰਤੀ, ਪਰ ਉਹ ਇਹ ਕਿਹਾ ਏ ਵੀ ਜਿਹੜਾ ਉਹ ਜਰਨੈਲ ਆ, ਉਹਨੂੰ ਅਸੀਂ ਮੂਹਰੇ ਕਰਕੇ ਆਪ ਅਸੀਂ ਪਿੱਛੇ ਹੋ ਜਾਂਗੇ, ਅਸੀਂ ਤੁਹਾਡੀ ਫੌਜ ਦੀ ਮਦਦ ਕਰਾਂਗੇ, ਰਾਜਾ ਆਪ ਤਾਂ ਆਉਣਾ ਨਹੀਂ ਲੜਨ। ਅਤੇ ਉਹ ਜਿਹੜਾ ਵਿਰੋਧੀ ਰਾਜਾ ਸੀਗਾ, ਕਿਉਂਕਿ ਉਹ ਪੂਰਾ ਟਰੇਡ ਸੀਗਾ, ਇੱਧਰੋਂ ਇਹ ਜਿਹੜਾ ਜਰਨੈਲ ਬਣਿਆ ਹੋਇਆ ਸੀ, ਇਹ ਚਲਿਆ ਗਿਆ। ਲੜਾਈ ਹੋਣ ਲੱਗ ਗਈ ਜੀ। ਇੰਨੇ ਨੂੰ ਇੱਕ ਸ਼ੇਰ ਆ ਕੇ ਜਿਹੜਾ ਵਿਰੋਧੀ ਰਾਜਾ ਉਹਦੇ ਵੱਲ ਡਟ ਪਿਆ ਜੀ। ਇਹ ਜਰਨੈਲ ਸੀ ਜਿਹੜਾ ਬਣਿਆ ਹੋਇਆ ਰਾਜੇ ਦਾ, ਉਹਨੇ ਜਾ ਕੇ ਸ਼ੇਰ 'ਤੇ ਹਮਲਾ ਕੀਤਾ, ਸ਼ੇਰ ਦੀ ਮੌਤ ਹੋ ਜਾਂਦੀ ਹੈ। ਜਿਹੜਾ ਵਿਰੋਧੀ ਰਾਜਾ ਉਹ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ, ਉਹ ਉਹਨੂੰ ਗਲੇ ਮਿਲ ਲੈਂਦਾ ਅਤੇ ਕਹਿੰਦਾ ਵੀ ਹੁਣ ਆਪਣੀ ਕੋਈ ਦੁਸ਼ਮਣੀ ਨਹੀਂ, ਹੁਣ ਆਪਾਂ ਦੋਏ ਜਾਣੇ ਦੋਸਤ ਬਣ ਗਏ ਅਤੇ ਵੀ ਜਿਹੜੀ ਦੁਸ਼ਮਣੀ ਸੀ ਉਹ ਦੋਸਤੀ ਦੇ ਵਿੱਚ ਬਦਲ ਗਈ ਜੀ। ਇਸੇ ਤਰ੍ਹਾਂ ਕਹਿੰਦੇ ਆ ਵੀ ਅਰਦਾਸ ਕਰਿਆ ਕਰੋ, ਜਿਸ ਦਿਨ ਤੁਹਾਡਾ ਵੀ ਰੱਬ ਰਾਜ਼ੀ ਹੋ ਗਿਆ, ਤੁਸੀਂ ਵੀ ਆਪਣੀਆਂ ਜਿਹੜੀਆਂ ਅੱਖਾਂ ਦੇ ਨਾਲ ਆਪਣਾ ਨਸੀਬ ਬਦਲਦਾ ਦੇਖੋਗੇ। ਧੰਨਵਾਦ ਜੀ।